ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਕਿਉਲੀਆਂ ਦੀ ਸਬਜ਼ੀ ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਇਹ ਰੈਸਪੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਹਾਂਜੀ, ਇੱਥੇ ਆਪਾਂ ਆਲੂ ਕੱਟ ਲਏ ਨੇ ਤੇ ਜੇਕਰ ਆਪਾਂ ਸਬਜ਼ੀ ਦੇਰੀ ਨਾਲ ਬਣਾਉਣੀ ਹੈ ਤਾਂ ਆਪਾਂ ਆਲੂ ਪਾਣੀ ਵਿੱਚ ਭਿਗੋ ਕੇ ਰੱਖ ਸਕਦੇ ਹਾਂ। ਤੇ ਜਿਹੜੀਆਂ ਕਿਉਲੀ ਦੀਆਂ ਫਲੀਆਂ ਨੇ, ਉਹਨਾਂ ਵਿੱਚੋਂ ਆਪਾਂ ਬੀਜ ਕੱਢ ਲਏ ਨੇ, ਕਿਉਂਕਿ ਜੇਕਰ ਇਹ ਥੋੜ੍ਹੀਆਂ ਸੌਫਟ ਹੋਣ ਤਾਂ ਆਪਾਂ ਇਹਨਾਂ ਨੂੰ ਸੁੱਕੀ ਸਬਜ਼ੀ ਵਿੱਚ ਵੀ ਬਣਾ ਸਕਦੇ ਹਾਂ, ਪਰ ਇੱਥੇ ਆਪਾਂ ਥੋੜ੍ਹੀਆਂ ਪੱਕੀਆਂ ਹੋਈਆਂ ਲੱਗਦੀਆਂ ਸੀ ਤਾਂ ਆਪਾਂ ਇਹਨਾਂ ਦੇ ਬੀਜ ਕੱਢ ਲਏ ਨੇ। ਤੇ ਤੜਕੇ ਲਈ ਆਪਾਂ ਪਿਆਜ਼, ਹਰੀ ਮਿਰਚ, ਅਦਰਕ, ਲਸਣ, ਸਪਰਿੰਗ ਓਨੀਅਨ ਸਾਰਿਆਂ ਨੂੰ ਗ੍ਰਾਈਂਡ ਕਰ ਲਿਆ ਹੈ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਦੀ ਅਗਲੀ ਤਿਆਰੀ। ਤਾਂ ਉਸ ਲਈ ਆਪਾਂ ਕੜਾਹੀ ਵਿੱਚ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਲਵਾਂਗੇ। ਮੈਂ ਇਹ ਸਬਜ਼ੀ ਦੇਸੀ ਘਿਓ ਵਿੱਚ ਹੀ ਬਣਾ ਰਹੀ ਹਾਂ। ਦੇਸੀ ਘਿਓ ਲੈ ਕੇ ਉਸ ਨੂੰ ਗਰਮ ਕਰਕੇ ਉਸ ਵਿੱਚ ਆਪਾਂ ਜੀਰਾ ਪਾ ਲਵਾਂਗੇ ਇੱਕ ਚਮਚ ਤੇ ਫਿਰ ਉਸ ਨੂੰ ਥੋੜ੍ਹਾ ਜਿਹਾ ਰੋਸਟਡ ਹੋਣ ਲਈ ਛੱਡ ਦੇਵਾਂਗੇ। ਜਦੋਂ ਜੀਰਾ ਰੋਸਟਡ ਹੋ ਗਿਆ ਤਾਂ ਆਪਾਂ ਜੋ ਤੜਕਾ ਹਰੀਆਂ ਮਿਰਚਾਂ, ਅਦਰਕ, ਲਸਣ, ਪਿਆਜ਼ ਗ੍ਰਾਈਂਡ ਕਰਕੇ ਰੱਖਿਆ ਸੀ ਤਾਂ ਉਹ ਤੜਕੇ ਵਿੱਚ ਪਾ ਲਵਾਂਗੇ ਅਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਫਰਾਈ ਕਰਾਂਗੇ। ਜਦੋਂ ਤੜਕਾ ਚੰਗੀ ਤਰ੍ਹਾਂ ਨਾਲ ਫਰਾਈ ਹੋ ਜਾਵੇਗਾ ਤਾਂ ਫਿਰ ਆਪਾਂ ਇਸ ਵਿੱਚ ਮਸਾਲੇ ਪਾਵਾਂਗੇ। ਤੁਸੀਂ ਦੇਖੋਗੇ ਕਿ ਇੱਥੇ ਆਪਣਾ ਤੜਕਾ ਕਾਫੀ ਚੰਗੀ ਤਰ੍ਹਾਂ ਫਰਾਈ ਹੋ ਗਿਆ ਹੈ। ਕੜਾਹੀ ਨੂੰ ਛੱਡਦਾ ਹੋਵੇ ਜਦੋਂ ਇਸ ਤਰ੍ਹਾਂ ਤੜਕਾ, ਤਾਂ ਫਿਰ ਇਸ ਦਾ ਮਤਲਬ ਇਹ ਕਾਫੀ ਹੱਦ ਤੱਕ ਪੱਕ ਚੁੱਕਾ ਹੈ। ਹੁਣ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ, ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਇੱਕ ਚਮਚ ਹਲਦੀ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਕਿਸੇ ਵੀ ਦਾਲ, ਸਬਜ਼ੀ ਜਾਂ ਰਾਇਤਾ, ਦਹੀਂ ਵਿੱਚ ਜਾਂ ਚਾਵਲ ਵਿੱਚ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਤੇ ਨਾਲ ਹੀ ਆਪਾਂ ਇੱਕ ਚਮਚ ਨੂਣ ਪਾ ਦੇਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਤੜਕੇ ਵਿੱਚ ਮਿਕਸ ਕਰ ਦੇਵਾਂਗੇ ਤੇ 1 ਮਿੰਟ ਲਈ ਆਪਾਂ ਮਸਾਲਿਆਂ ਨੂੰ ਵੀ ਫਰਾਈ ਕਰਾਂਗੇ, ਤਾਂ ਜੋ ਆਪਣੇ ਮਸਾਲੇ ਚੰਗੀ ਤਰ੍ਹਾਂ ਨਾਲ ਭੁੰਨ ਜਾਣ। ਅਤੇ ਮਸਾਲੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਕਿਉਲੀ ਫਲੀਆਂ ਦੇ ਬੀਜ ਜੋ ਆਪਾਂ ਕੱਢ ਕੇ ਰੱਖੇ ਹੋਏ ਨੇ ਤੇ ਜੋ ਆਪਾਂ ਆਲੂ ਵੀ ਕੱਟੇ ਹੋਏ ਨੇ, ਉਹ ਇਹਨਾਂ ਵਿੱਚ ਮਿਕਸ ਕਰ ਲਵਾਂਗੇ ਅਤੇ ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ 1-2 ਮਿੰਟ ਸੇਕ ਤੇ ਪਕਾਵਾਂਗੇ, ਤਾਂ ਜੋ ਇਹਨਾਂ ਵਿੱਚ ਮਸਾਲਾ ਚੰਗੀ ਤਰ੍ਹਾਂ ਨਾਲ ਕੋਟ ਹੋ ਜਾਵੇ ਅਤੇ ਸਬਜ਼ੀ ਦਾ ਫਲੇਵਰ ਕਾਫੀ ਜ਼ਿਆਦਾ ਵਧੀਆ ਆ ਸਕੇ।
ਹੁਣ ਆਪਣੇ ਇੱਥੇ ਆਲੂ ਅਤੇ ਕਿਯੋਲੀ ਫਲੀਆਂ ਦੇ ਬੀਜ ਨੂੰ ਭੁੱਜਦੇ ਹੋਏ 1-2 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਪਾਣੀ ਐਡ ਕਰ ਦੇਵਾਂਗੇ ਤੇ ਪਾਣੀ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਪਾਵਾਂਗੇ। 2 ਕੱਪ ਕਾਫੀ ਨੇ, ਜੇ ਲੋੜ ਮੁਤਾਬਿਕ ਆਪਾਂ ਨੂੰ ਲੱਗੂਗਾ ਤਾਂ ਆਪਾਂ ਫਿਰ ਥੋੜ੍ਹਾ ਹੋਰ ਪਾ ਸਕਦੇ ਹਾਂ। ਤੇ ਫਿਰ ਇਸ ਨੂੰ ਪਾਣੀ ਐਡ ਕਰਕੇ ਇਸ ਨੂੰ ਆਪਾਂ ਢੱਕ ਕੇ ਪੱਕਣ ਲਈ 8 ਤੋਂ 10 ਮਿੰਟ ਲਈ ਛੱਡ ਦੇਵਾਂਗੇ ਅਤੇ ਫਿਰ ਵਿੱਚ ਵਿੱਚ ਚੈੱਕ ਕਰਦੇ ਰਵਾਂਗੇ ਅਤੇ ਫਿਰ ਆਪਾਂ 8-10 ਮਿੰਟ ਬਾਅਦ ਸਬਜ਼ੀ ਨੂੰ ਦੇਖਦੇ ਹਾਂ। ਇੱਥੇ ਆਪਣੀ ਸਬਜ਼ੀ ਨੂੰ ਪੱਕਦੇ ਹੋਏ 8 ਤੋਂ 10 ਮਿੰਟ ਹੋ ਗਏ ਨੇ ਤੇ ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਸ ਵਿੱਚ ਧਨੀਆ ਐਡ ਕਰਾਂਗੇ, ਜੋ ਕਿ ਆਪਾਂ ਕੱਟ ਕੇ ਰੱਖਿਆ ਹੋਇਆ ਹੈ, ਉਸ ਨੂੰ ਐਡ ਕਰ ਦੇਵਾਂਗੇ ਅਤੇ ਫਲੇਮ ਨੂੰ ਬੰਦ ਕਰ ਦੇਵਾਂਗੇ। ਧਨੀਆ ਐਡ ਕਰਕੇ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਦੇਵਾਂਗੇ ਤੇ ਸਬਜ਼ੀ ਆਪਣੀ ਸਰਵਿੰਗ ਦੇ ਲਈ ਤਿਆਰ ਹੈ। ਤੇ ਆਓ ਆਪਾਂ ਹੁਣ ਇਸ ਨੂੰ ਸਰਵ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਅਤੇ ਕਮੈਂਟਸ ਕਰਕੇ ਦੱਸਣਾ ਕਿ ਤੁਸੀਂ ਇਹ ਸਬਜ਼ੀ ਪਹਿਲਾਂ ਬਣਾਈ ਹੈ ਤੇ ਤੁਸੀਂ ਕਿੱਥੋਂ ਦੇਖ ਰਹੇ ਹੋ ਅਤੇ ਤੁਸੀਂ ਇਸ ਸਬਜ਼ੀ ਨੂੰ ਕਿਸ ਨਾਮ ਨਾਲ ਬੁਲਾਉਂਦੇ ਹੋ। ਤੇ ਹੁਣ ਆਪਾਂ ਇਸ ਨੂੰ ਸਰਵਿੰਗ ਬੋਲ ਵਿੱਚ ਪਾ ਕੇ ਸਰਵ ਕਰਦੇ ਹਾਂ ਤੇ ਸਰਵਿੰਗ ਲਈ ਰੈਡੀ ਹੈ। ਇਹ ਆਪਣੀ ਸਬਜ਼ੀ ਤੁਸੀਂ ਪੂਰੀ, ਰੋਟੀ, ਪਰੌਠਾ ਕਿਸੇ ਵੀ ਚੀਜ਼ ਨਾਲ ਜਾਂ ਚਾਵਲ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਤੇ ਤੁਸੀਂ ਬਣਾ ਕੇ ਖਾ ਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਆਪਣੇ ਕਮੈਂਟਸ ਦੇਣੇ ਨਾ ਭੁੱਲਣਾ। ਧੰਨਵਾਦ। ਸਬਜ਼ੀ ਆਪਣੀ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।